ਨਿਊ ਚੰਡੀਗੜ੍ਹ ਇਲਾਕੇ ਵਿੱਚ ਤੇਂਦੂਆ ਵੇਖੇ ਜਾਣ ਦੀਆਂ ਚਰਚਾਵਾਂ। ਸਿਕਿਉਰਿਟੀ ਗਾਰਡ ਦਾ ਦਾਅਵਾ, ਤੇਂਦੂਆ ਵੇਖ ਮੋਬਾਈਲ ਵਿੱਚ ਬਣਾਈ ਉਸਦੀ ਵੀਡੀਓ। ਜੰਗਲਾਤ ਵਿਭਾਗ ਦੀਆਂ ਟੀਮਾਂ ਪੁੱਜੀਆਂ ਮੌਕੇ ਤੇ ਜਾਂਚ ਕਰਨ ਲਈ। ਨਾਲ ਲੱਗਦੇ ਇਲਾਕੇ ਵਿੱਚ ਜਾ ਕੀਤੀ ਜਾਂਚ। ਨਿਊ ਚੰਡੀਗੜ੍ਹ ਤੋਂ ਖਬਰ ਸਾਹਮਣੇ ਆ ਰਹੀ ਹੈ। ਨਿਊ ਚੰਡੀਗੜ੍ਹ ਦੇ ਓਮੈਕਸ ਸਿਟੀ ਦੇ ਵਿੱਚੋਂ ਇੱਕ ਵੀਡੀਓ ਬਣਾਈ ਗਈ ਹੈ, ਜੋ ਕਿ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹ ਤੇਂਦੂਏ ਦੀ ਵੀਡੀਓ ਹੈ ਅਤੇ ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਤੇਂਦੂਆ ਰਾਤ ਢਾਈ ਵਜੇ ਦੇਖਿਆ ਗਿਆ ਤੇ ਮੌਕੇ ਤੇ ਸਰਪੰਚ ਕੰਸਾਲਾ ਅਤੇ ਹੋਰ ਵਾਈਲਡ ਲਾਈਨ ਦੇ ਹੋਰ ਵੀ ਅਚ- ਅਧਿਕਾਰੀ, ਜੋ ਕਿ ਜੰਗਲਾਤ ਮਹਿਕਮੇ ਦੇ ਅਧਿਕਾਰੀ ਨੇ, ਉਹ ਵੀ ਉੱਥੇ ਪੁੱਜੇ ਹੋਏ ਨੇ ਅਤੇ ਪੈਰਾਂ ਦੇ ਨਿਸ਼ਾਨ ਚੈੱਕ ਕਰ ਰਹੇ ਨੇ। ਅਤੇ ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਪੁਸ਼ਟੀ ਤਾਂ ਨਹੀਂ ਕੀਤੀ ਅਤੇ ਉਹਨਾਂ ਇਹ ਗੱਲ ਆਖੀ ਹੈ ਕਿ ਤੇਂਦੂਆ ਹੋ ਸਕਦਾ ਹੈ, ਪਰ ਫਿਲਹਾਲ ਕੋਈ ਵੀ ਨਿਸ਼ਾਨ ਨਹੀਂ ਮਿਲਿਆ, ਜਦੋਂ ਕਿ ਚੌਂਕੀਦਾਰ ਦਾ ਕਹਿਣਾ ਹੈ ਕਿ ਉਸਨੇ ਰਾਤ ਢਾਈ ਵਜੇ ਦੇ ਕਰੀਬ ਇੱਥੇ ਤੇਂਦੂਆ ਦੇਖਿਆ ਸੀ। ਕੀ ਕਹਿਣਾ ਇਸ ਮੌਕੇ ਓਮੈਕਸ ਸਿਟੀ ਦੇ ਲੋਕਾਂ ਦਾ ਅਤੇ ਜੰਗਲਾਤ ਮਹਿਕਮੇ ਦੇ ਅਧਿਕਾਰੀਆਂ ਦਾ, ਆਓ ਤੁਹਾਨੂੰ ਵੀ ਸੁ-
ਨਹੀਂ, ਖਬਰ ਸਾਨੂੰ ਮਿਲੀ ਸੀ ਜੀ, ਪਰ ਮੌਕੇ ਤੇ ਮਹਿਕਮੇ ਵਾਲੇ ਆਏ ਆ, ਇਹਨਾਂ ਨੂੰ ਅਜੇ ਤੱਕ ਕੋਈ ਪੱਕਾ ਪ੍ਰੂਫ ਤਾਂ ਮਿਲਿਆ ਨਹੀਂ।
ਹਾਂਜੀ।
ਇਹ ਛਾਣਬੀਣ ਕਰ ਰਹੇ ਆ ਜੀ, ਇਹ ਕਹਿੰਦੇ ਦੇਖ ਰਹੇ ਆ, ਪਿੰਜਰ ਵਗੈਰਾ ਲਾਉਣਗੇ।
ਹੂੰ।
ਜਦ ਕੋਈ ਪ੍ਰੂਫ ਮਿਲੂਗਾ ਫਿਰ ਉਹਦਾ ਅੱਗੇ ਕਾਰਵਾਈ ਕੀਤੀ ਜਾਊਗੀ ਜੀ। ਫਿਲਹਾਲ ਅਜੇ ਇਸ ਤਰ੍ਹਾਂ ਦਾ ਕੋਈ ਸਬੂਤ ਨਹੀਂ ਮਿਲਿਆ ਜੀ। ਸਾਰਾ ਦੇਖਿਆ ਘੁੰਮ ਕੇ ਇਹਨਾਂ ਨੇ।
ਇਹ ਤੁਹਾਡੇ ਪਿੰਡ ਦੇ ਨਜ਼ਦੀਕ ਨਦੀ ਵੀ ਹੈ, ਲੋਕ ਵੀ ਘੁੰਮਦੇ ਨੇ, ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਲੋਕਾਂ ਨੂੰ ਇਹੀ ਕਹੂੰਗੇ, ਆਪਾਂ ਡਰਨ ਦੀ ਤਾਂ ਲੋੜ ਨਹੀਂ, ਪਰ ਵੈਸੇ ਫਿਰ ਵੀ ਜਦੋਂ ਤੱਕ ਕੋਈ ਪਤਾ ਨਹੀਂ ਲੱਗਦਾ ਜੀ, ਆਪਣਾ ਧਿਆਨ ਰੱਖਣ ਥੋੜਾ।
ਹੂੰ।
ਹਾਂਜੀ, ਅਜੇ ਪੱਕਾ ਪ੍ਰੂਫ ਇਹਦਾ ਕੋਈ ਨਹੀਂ ਮਿਲਿਆ ਵੀ ਇੱਥੇ ਹੈਗਾ ਜਾਂ ਨਹੀਂ, ਪਤਾ ਲੱਗਣ ਤੇ ਹੀ ਹੈ ਜੀ।
ਪਰ ਜਿਹੜੀ ਵੀਡੀਓ ਆਈ ਹੈ ਜੀ, ਉਹਦੇ ਬਾਰੇ ਅਜੇ ਵੈਰੀਫਾਈ ਕਰਿਆ ਜਾ ਰਿਹਾ?
ਵੀਡੀਓ ਦੀ ਵੈਰੀਫਾਈ ਕਰ ਰਹੇ ਆ ਜੀ, ਉਹ ਕਿਤੇ ਫੇਕ ਨਾ ਹੋਵੇ। ਉਹ ਮੁੰਡੇ ਦਾ ਫੋਨ ਚੈੱਕ ਕਰੂੰਗੇ ਵੀ ਉਹਦੇ ਫੋਨ 'ਚ ਬਣੀ ਹੈ, ਉਹ ਸਾਰਾ ਉਹ ਤੋਂ ਚੈੱਕ ਕਰਿਆ ਜਾਊਗਾ ਜੀ।
ਹੂੰ। ਸਰ, ਕੀ ਨਾਮ ਹੈ ਜੀ ਆਪਣਾ?
ਸਤਿੰਦਰਪਾਲ ਸਿੰਘ ਹੈ ਜੀ, ਇੰਚਾਰਜ ਵਾਈਲਡ ਲਾਈਫ ਰੇਂਜ ਮੋਹਾਲੀ ਹੈ ਜੀ।
ਹਾਂਜੀ। ਅੱਛਾ ਸਰ, ਇਹ ਕੀ ਹੋਇਆ ਜੀ ਇਹ ਮਾਮਲਾ ਜਿਹੜਾ ਦੱਸਿਆ ਜਾ ਰਿਹਾ ਕਿ ਤੇਂਦੂਏ ਦੀ ਕੋਈ ਵੀਡੀਓ ਸਾਹਮਣੇ ਆਈ ਹੈ, ਇਹਦੀ ਤੁਸੀਂ ਮੌਕੇ ਤੇ ਪਹੁੰਚੇ ਹੋ ਮੌਕਾ ਦੇਖਣ, ਤਾਂ ਕੀ ਦੇਖਿਆ ਤੁਸੀਂ ਆਣ ਕੇ ਜੀ?
ਹਾਂਜੀ, ਇਹ ਅੱਜ ਇਨਫੋਰਮੇਸ਼ਨ ਮਿਲੀ ਸੀਗੀ ਵੀ ਲੈਪੜ ਦੀ ਇੱਥੇ ਆਉਣ ਦੀ ਇਨਫੋਰਮੇਸ਼ਨ ਮਿਲੀ ਸੀਗੀ।
ਹਾਂਜੀ।
ਮੌਕੇ ਪਰ ਆ ਕੇ ਅਸੀਂ ਜਿਹੜੇ ਸੰਬੰਧਿਤ ਵੀਡੀਓਜ਼ ਵਗੈਰਾ ਦੇਖੀਆਂ ਤੇ ਉਹ ਸਾਰੀ ਵੈਰੀਫਿਕੇਸ਼ਨ ਕਰਕੇ ਇਹ ਸਾਹਮਣੇ ਆਇਆ ਕਿ ਸਾਨੂੰ ਹਾਲੇ ਤੱਕ ਲੈਪੜ ਦੀ ਕੋਈ ਪੈੜ ਵਗੈਰਾ, ਪੱਗ ਮਾਰਕਸ ਨਹੀਂ ਮਿਲੇ ਹੈਗੇ।
ਹਾਂਜੀ। ਹਾਂਜੀ।
ਤੇ ਇਖਤਿਆਰ ਦੇ ਤੌਰ ਤੇ ਅਸੀਂ ਲੈਪੜ ਦਾ ਇੱਥੇ ਪਿੰਜਰਾ ਲਗਾ ਰਹੇ ਹਾਂ ਲੈਪੜ ਨੂੰ ਫੜਨ ਵਾਸਤੇ।
ਹਾਂਜੀ। ਹੂੰ।
ਤੇ ਜੇ ਫਿਰ ਵੀ ਇੱਥੇ ਕੋਈ ਮਤਲਬ ਇਦਾਂ ਦੀ ਇਨਫੋਰਮੇਸ਼ਨ ਹੈਗੀ ਤਾਂ ਉਹਦੇ ਲੈਪੜ ਤੋਂ ਡਰਨ ਦੀ ਲੋੜ ਨਹੀਂ ਹੈਗੀ।
ਹੂੰ।
ਵ- ਵਣ ਵਿਭਾਗ, ਜੰਗਲੀ ਜੀਵ ਸੁਰੱਖਿਆ ਵਿਭਾਗ ਮੌਕੇ ਚੌਵੀ ਘੰਟੇ ਆਪ ਆਪਦੀ ਸੇਵਾ ਵਿੱਚ ਹਾਜ਼ਰ ਹੈ।
ਲੋਕਾਂ ਨੂੰ ਕੀ ਅਪੀਲ ਪ- ਕਰੂੰਗਾ, ਕਿਉਂਕਿ ਲੋਕਾਂ ਦੇ ਵਿੱਚ ਇੱਕ ਤਰ੍ਹਾਂ ਦੀ ਤਰੀਕੇ ਨਾਲ ਵੀਡੀਓ ਗਰੁੱਪਾਂ ਦੇ ਵਿੱਚ ਵਾਇਰਲ ਹੋ ਰਹੀ ਹੈ, ਲੋਕਾਂ ਨੂੰ ਡਰ ਡਰ ਜਿਹਾ ਮਹਿਸੂਸ ਹੁੰਦਾ ਹੈ, ਫਿਰ ਤੁਹਾਡੇ ਵੱਲੋਂ ਕੀ ਅਪੀਲ ਹੈ ਜੀ ਲੋਕਾਂ ਨੂੰ?
ਨਹੀਂ, ਡਰਨ ਦੀ ਕੋਈ ਲੋੜ ਨਹੀਂ ਹੈਗੀ।
ਹੂੰ।
ਅਸੀਂ ਚੌਵੀ ਘੰਟੇ ਇੱਥੇ ਹਾਜ਼ਰ ਹੈਗੇ ਹਾਂ, ਜਦ ਵੀ ਕੋਈ ਇਨਫੋਰਮੇਸ਼ਨ ਆਉਂਦੀ ਹੈ ਤਾਂ ਅਸੀਂ ਬਿਲਕੁਲ ਕਰਾਂ ਮੌਕੇ ਪਰ ਆ ਕੇ ਸਾਂਭਾਂਗੇ।
ਹਾਂਜੀ। ਤੁਸੀਂ ਨਜ਼ਦੀਕ ਜੰਗਲ ਵੀ ਹੈ ਜੀ, ਸਿਸਮਾ ਜੰਗਲ ਹੈ ਜਾਂ ਫਿਰ ਹੋਰ ਨਦੀਆਂ ਨੇ, ਉੱਥੇ ਹੀ ਪੂਰਾ ਚੈੱਕ ਕੀਤਾ ਜਾ ਰਿਹਾ ਪੈੜਾਂ ਵਗੈਰਾ ਉਹਨਾਂ ਦੀਆਂ?
ਹਾਂ ਬਿਲਕੁਲ, ਅਸੀਂ ਮੌਕੇ ਜਾ ਕੇ ਲੈਪੜ ਦੇ ਪੱਗ ਮਾਰਕਸ ਵਗੈਰਾ ਚੈੱਕ ਕੀਤੇ ਆ ਵੀ ਫਿਲਹਾਲ ਸਾਨੂੰ ਕੋਈ ਇੱਦਾਂ ਦਾ ਮਿਲਿਆ ਨਹੀਂ ਹੈਗਾ ਇਹਦਾ ਪੱਗ ਮਾਰਕ ਵਗੈਰਾ।
ਹੂੰ। ਹਾਂਜੀ, ਠੀਕ। ਕਿਆ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਅਹ ਕਿੱਥੇ ਕੰਮ ਕਰਦੇ ਤੁਸੀਂ?
ਮੈਂ ਨਿਊ ਚੰਡੀਗੜ੍ਹ ਓਮੈਕਸ 'ਤੇ ਕੰਮ ਕਰਦਾ ਜੀ।
ਅੱਛਾ, ਕੀ ਇਹ ਮਾਮਲਾ ਜਿਹੜਾ ਦੱਸਿਆ ਜਾ ਰਿਹਾ ਕਿ ਇੱਥੇ ਕੋਈ ਤੇਂਦੂਏ ਦੀ ਖਬਰ ਫੈਲੀ ਹੋਈ ਹੈ, ਇਹਦੀ ਸੱਚਾਈ ਕੀ ਹੈ ਜੀ?
ਇਹਦੀ ਸੱਚਾਈ ਜੀ ਬਸ ਜਿਹੜਾ ਸਿਕਿਉਰਿਟੀ ਗਾਰਡ ਗੁਰਪ੍ਰੀਤ ਸਿੰਘ ਦਾ ਜੀ, ਉਹ ਵਾਸ਼ਰੂਮ ਕਰਨ ਉੱਠਿਆ ਹੋਣਾ ਜੀ।
ਹਾਂਜੀ। ਹਾਂਜੀ, ਰਾਤ ਦੀ ਗੱਲ ਹੈ?
ਉਸ ਤੋਂ ਬਾਅਦ ਰਾਤ ਨੂੰ ਜੀ, ਦੋ ਢਾਈ ਵਜੇ ਦੇ ਕਰੀਬ।
ਰਾਤ ਦੀ? ਹਾਂਜੀ। ਹਾਂਜੀ।
ਤਾਂ ਉਹਨਾਂ ਨੇ ਇੱਥੇ ਆਪਣਾ ਆਵਾਜ਼ਾਂ ਸੁਣੀਆਂ ਜੀ।
ਹੂੰ।
ਉਸ ਤੋਂ ਬਾਅਦ ਉਹਨਾਂ ਨੇ ਉਹਦੀ ਕਲਿੱਪ ਰਿਕਾਰਡ ਕਰ ਲਈ ਸੀ ਤੇਂਦੂਏ ਦੀ।
ਹੂੰ, ਤੇਂਦੂਏ ਦੀ? ਹਾਂਜੀ।
ਉਸ ਤੋਂ ਬਾਅਦ ਜੀ ਫਿਰ ਜਦੋਂ ਰਾਊਂਡ ਮਾਰਨ ਗਿਆ ਜੀ ਸੁਬਾਹ ਦੁਬਾਰੇ, ਉਹਨਾਂ ਨੂੰ ਫਿਰ ਇਹ ਦਿਖਿਆ, ਤੇਂਦੂਆ ਦਿਖਾਈ ਜੀ ਦਿੱਤਾ।
ਹੂੰ।
ਫਿਰ ਉਹਨਾਂ ਨੇ ਮਤਲਬ ਕਿ ਉਹਦੀ ਵੀਡੀਓ ਕਲਿੱਕ ਕਰ ਲਈ।
ਉਹਦੀ ਵੀਡੀਓ ਕਲਿੱਪ ਬਣਾਈ? ਅੱਛਾ ਜੀ।
ਹਾਂ ਜੀ।
ਉਹ ਤੋਂ ਬਾਅਦ ਤੁਸੀਂ ਫਿਰ ਅੱਗੇ ਕਿਹਨੂੰ ਦੱਸਿਆ ਜੀ ਫਿਰ?
ਫਿਰ ਆਪਣਾ ਏਐਸਓ ਸਾਹਿਬ ਨੂੰ ਦੱਸਿਆ ਜੀ ਮੈਂ।
ਹਾਂਜੀ।
ਫਿਰ ਬਾਅਦ 'ਚ ਆਪਣਾ ਉਹਨਾਂ ਨੇ ਜਿਹੜੀ ਬਣਦੀ ਕਾਰਵਾਈ ਅੱਗੇ ਦੇ ਬਾਅਦ ਮਹਿਕਮੇ ਵਾਲੇ ਆ ਗਏ ਜੀ।
ਮਹਿਕਮੇ ਵਾਲੇ ਆ ਗਏ, ਵੈਰੀਫਾਈ ਕਰ ਰਹੇ ਨੇ ਜੀ?
ਹਾਂ ਜੀ, ਹਾਂ ਜੀ, ਹਾਂ।